ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ YouTube channel Punjabi Kafla ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਨਿਊ ਰੈਪਰ ਪਰਮ ਬਾਰੇ, ਜਿਨ੍ਹਾਂ ਦਾ ਨਿਊ Song ਆਇਆ ਹੈ that girl, ਜਿਹਨੇ ਕਿ ਮਿਊਜ਼ਿਕ ਇੰਡਸਟਰੀ ਨੂੰ ਹਿਲਾ ਕੇ ਰੱਖਤਾ ਹੈ। ਕਈ ਲੋਕ ਤਾਂ ਇਸ ਪਰਮ ਨੂੰ ਸਿੱਧੂ ਮੂਸੇਵਾਲੇ ਨਾਲ ਕੰਪੇਅਰ ਕਰ ਰਹੇ ਹਨ। ਤੇ ਜੇਕਰ ਪਰਮ ਦੇ ਐਡਰੈਸ ਦੀ ਗੱਲ ਕਰੀਏ, ਇਹ ਮੋਗੇ ਕੋਲ ਪੈਂਦੇ ਦੁਨੱਕੇ ਤੋਂ ਬਿਲੋਂਗ ਕਰਦੀ ਹੈ। ਇਹਨਾਂ ਦੇ ਫੈਮਿਲੀ ਮੈਂਬਰ ਚਾਰ ਭੈਣ ਭਰਾ ਨੇ ਅਤੇ ਇਹਨਾਂ ਦੀ ਵੱਡੀ ਸਿਸਟਰ ਦਾ ਵਿਆਹ ਹੋ ਚੁੱਕਾ ਹੈ ਅਤੇ ਦੋ ਛੋਟੇ ਭਰਾ ਨੇ। ਇਹਨਾਂ ਦੀ ਮੰਮੀ ਕਿਸੇ ਦੇ ਘਰੇ ਝਾੜੂ ਪੋਚੇ ਦਾ ਕੰਮ ਕਰਦੀ ਹੈ ਅਤੇ ਇਹਨਾਂ ਦੇ ਪਿਤਾ ਕਿਸੇ ਮਿਸਤਰੀ ਨਾਲ ਮਜ਼ਦੂਰੀ ਦਾ ਕੰਮ ਕਰਦੇ ਨੇ। ਇਹਨਾਂ ਦੇ ਟੈਲੈਂਟ ਅੱਗੇ ਆਉਣ ਦਾ ਹੱਥ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ, ਕਿਉਂਕਿ ਇਹਨਾਂ ਨੂੰ ਹਰੇਕ ਪਰਿਵਾਰ 'ਚੋਂ ਸਪੋਰਟ ਵੀ ਮਿਲਦੀ ਹੈ, ਤਾਂ ਹੀ ਪਰਮ ਅੱਗੇ ਤੱਕ ਪਹੁੰਚੀ ਹੈ। ਪਿੰਡ ਦੇ ਲੋਕ ਇਹਨਾਂ ਨੂੰ ਪਰਮ ਨਹੀਂ ਸੰਜੂ ਦੇ ਨਾਮ ਨਾਲ ਬੁਲਾਉਂਦੇ ਨੇ ਅਤੇ ਕਈ ਲੋਕਾਂ ਨੂੰ ਇਹ Song ਬਹੁਤ ਪਸੰਦ ਆਇਆ ਹੈ। ਅਤੇ ਪਰਮ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਉਹਨਾਂ ਦਾ ਪਹਿਲਾ Song ਹੀ ਸੁਪਰ ਹਿੱਟ ਰਿਹਾ ਹੈ ਅਤੇ ਇਸ Song ਨੂੰ ਬਹੁਤ ਲੋਕਾਂ ਨੇ ਪਸੰਦ ਕੀਤਾ ਹੈ ਅਤੇ ਪਿੰਡ ਦੇ ਸਾਰੇ ਹੀ ਲੋਕਾਂ ਨੇ ਪਰਮ ਨੂੰ ਬਹੁਤ ਸਾਰਾ ਪਿਆਰ, ਬਹੁਤ ਸਿੰਗਰਾਂ ਵੱਲੋਂ ਪਿਆਰ ਅਤੇ ਸਾਰੀ ਮਿਊਜ਼ਿਕ ਇੰਡਸਟਰੀ ਵੱਲੋਂ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਨੇ ਕਿ ਉਹਨਾਂ ਦਾ ਪਹਿਲਾ ਹੀ Song ਬੜਾ ਹੀ ਸੁਪਰ ਹਿੱਟ ਗਿਆ ਹੈ ਅਤੇ ਬੱਚਾ ਬੱਚਾ ਇਹ Song। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।